ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਜੀ ਤੁਸੀਂ ਆਪਣੇ ਆਪਣੇ ਘਰ ਬਹੁਤ ਵਧੀਆ ਹਾਲ 'ਚ ਹੋਵੋਗੇ। ਅਸੀਂ ਵੀ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਦੇ ਵਿੱਚ ਹਾਂ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਇੱਥੇ ਲੱਗੇ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਕਹਿ ਦਿੰਦੇ ਹੁੰਦੇ ਆ, ਬਾਕੀ ਜੀ ਚਲੋ ਜਿਨ੍ਹਾਂ ਨੇ ਲਾਈਕ, ਸ਼ੇਅਰ, ਕਮੈਂਟ ਕਰਨਾ ਉਹਨਾਂ ਨੇ ਕਰ ਹੀ ਦੇਣਾ ਹੈ ਨਾ। ਉਹ ਮਤਲਬ ਉਡੀਕਦੇ ਨਹੀਂ ਹੈਗੇ ਵੀ ਸਾਨੂੰ ਕੋਈ ਕਹੂਗਾ ਹੈ ਨਾ ਅਤੇ ਵੀ ਅਸੀਂ ਫਿਰ ਕਰਨਾ। ਪਰ ਜਿਨ੍ਹਾਂ ਨੇ ਨਹੀਂ ਕਰਨਾ, ਕਹਿੰਦੇ ਹੁੰਦੇ ਨੇ ਨਾ ਵੀ ਉਹਨਾਂ ਨੇ ਕਹੇ 'ਤੇ ਵੀ ਨਹੀਂ ਕਰਨਾ ਹੈ ਨਾ। ਵੀ ਜਿਵੇਂ ਸਿਆਣੇ ਲੋਕਾਂ ਦੀ ਕਹਾਵਤ ਆ ਨਾ ਵੀ ਭਾਅ ਬਦਲਦੇ ਨੇ, ਸੁਭਾਅ ਨਹੀਂ ਬਦਲਦੇ ਨਾ। ਕੁਛ ਲੋਕਾਂ ਨੂੰ ਮਨ ਦੇ ਵਿੱਚ ਸ਼ਾਇਦ ਇਹ ਹੋ ਜਾਂਦਾ ਨਾ ਵੀ ਸਾਡੇ ਲਾਈਕ ਕਰਨ ਨਾਲ ਜਾਂ ਕਮੈਂਟ ਕਰਨ ਨਾਲ ਹੈ ਨਾ ਵੀ ਇਹਦੀ ਤਰੱਕੀ ਹੋ ਜਾਊਗੀ, ਹੈਂ। ਉਹ ਤਾਂ ਜੀ ਚਲੋ ਹੈ ਨਾ ਪਰਮਾਤਮਾ ਦੇ ਹੱਥ ਵਿੱਚ ਆ, ਆਪਾਂ ਸਿਰਫ ਮਿਹਨਤ ਕਰਨ ਜੋਗੇ ਹਾਂ। ਉਸ ਮਿਹਨਤ ਦਾ ਪਰਮਾਤਮਾ ਨੇ ਆਪਾਂ ਨੂੰ ਕਿੰਨਾ ਕੁ ਫਲ ਦੇਣਾ ਏ, ਵੀ ਜ਼ਿਆਦਾ ਦੇਣਾ ਜਾਂ ਥੋੜ੍ਹਾ ਦੇਣਾ ਹੈ ਨਾ, ਇਹ ਸਿਰਫ ਉਹ ਜਾਣਦੇ। ਆਪਾਂ ਮਿਹਨਤ ਕਰਨੀ ਨਹੀਂ ਛੱਡ ਸਕਦੇ ਹੈਗੇ। ਬਾਕੀ ਜੀ ਉਸ ਪਰਮਾਤਮਾ ਦੀ ਮਰਜ਼ੀ ਆ ਹੈ ਨਾ ਵੀ ਉਹਨਾਂ ਨੇ ਜਿੰਨਾ ਕੁ ਫਲ ਦੇਣਾ ਦੇ ਹੀ ਦੇਣਾ। ਕੰਮ ਕਰ ਕਰਕੇ ਆਪਾਂ ਨਹਾ ਧੋ ਕੇ ਹੋ ਗਏ ਸੀ ਫਰੀ। ਫਰੀ ਹੋਣ ਤੋਂ ਬਾਅਦ ਫਿਰ ਥੋੜ੍ਹੀ ਦੇਰ ਕੀਤੀ ਰੈਸਟ। ਰੈਸਟ ਕਰਨ ਤੋਂ ਬਾਅਦ ਅੱਜ ਐਕਚੁਅਲੀ ਮੈਂ ਇਕੱਲੀ ਓ ਸੀਗੀ ਨਾ, ਪਰ ਮੈਨੂੰ ਨਾ ਇਕੱਲੀ ਜੀ ਬੈਠ ਕੇ ਚਾਹ ਪੀਣ ਦਾ ਕੋਈ ਸਵਾਦ ਨਹੀਂ ਆਉਂਦਾ ਹੈਗਾ। ਮੰਮੀ ਗਏ ਹੋਏ ਸੀਗੇ ਆਪਣੀ ਭਾਣਜੀ ਕੋਲ ਹੈ ਨਾ। ਪਹਿਲਾਂ ਨਾ ਉਹ ਕਾਫੀ ਦਿਨ ਬਿਮਾਰ ਰਹੇ ਨੇ, ਐਡਮਿਟ ਵੀ ਰਹੇ ਸੀਗੇ, ਅਤੇ ਉਦੋਂ ਫਿਰ ਇਹ ਸੀਗਾ ਵੀ ਜਿਵੇਂ ਵਿੱਚ ਰੱਖੜੀਆਂ ਸੀ ਜਾਂ ਹੋਰ ਇੱਕ ਦੋ ਕੁ ਮੰਮੀ ਦੇ ਆਪਦੇ ਹੈ ਨਾ ਇਹਨਾਂ ਦੇ ਦਾ ਕੰਮ ਸੀਗੇ, ਤਾਂ ਕਰਕੇ ਫਿਰ ਜਾਣ ਸੀ। ਹੁਣ ਉਹਨਾਂ ਨੂੰ ਇਹ ਸੀਗਾ ਵੀ ਚਲੋ ਹੈ ਨਾ ਹੁਣ ਦੋ ਛੁੱਟੀਆਂ ਨੇ ਵੀ ਚਲੋ ਮੈਂ ਜਾ ਆਉਂਦੇ ਹਾਂ ਹੈ ਨਾ। ਇਹ ਹੋ ਜਾਂਦਾ ਜੀ ਹੈ ਨਾ ਵੀ ਜਾ ਵੀ ਨਹੀਂ ਹੁੰਦਾ ਹੈਗਾ। ਕੁਛ ਉਹ ਥੋੜ੍ਹਾ ਜਿਹਾ ਮਤਲਬ ਰੋਪੜ ਸਾਈਡ ਰਹਿ ਜਾਂਦੇ ਨੇ, ਸਾਡੇ ਤੋਂ ਥੋੜ੍ਹਾ ਜਿਹਾ ਮਤਲਬ ਦੂ ਆਊਟ ਏਰੀਆ ਜਿਹਾ ਹੋ ਜਾਂਦਾ ਨਾ, ਤਾਂ ਕਰਕੇ ਜਿਵੇਂ ਆਪਣੇ ਲੋਕਲ ਜੀ ਵਾਂਗ ਹੋਵੇ ਜਾਂ ਨੇੜੇ ਤੇੜੇ ਜਿਹੇ ਹੋਣ, ਫਿਰ ਉੱਥੇ ਚਲੋ ਛੇਤੀ ਗੇੜਾ ਲੱਗ ਜਾਂਦਾ। ਇਸੇ ਕਰਕੇ ਬਸ ਫਿਰ ਹੁਣ ਉਹਨਾਂ ਨੂੰ ਆਏਂ ਸੀ ਕਿ ਵੀ ਚੱਲ ਜਾ ਆਓ ਹੈ ਨਾ ਵੀ ਛੁੱਟੀਆਂ ਨੇ, ਕਿਉਂਕਿ ਇਹ ਹੋ ਜਾਂਦਾ ਜੀ ਜਿਵੇਂ ਹੁਣ ਕੰਮਾਂ ਕਾਰਾਂ ਕਰਕੇ ਹੈ ਨਾ, ਚਲੋ ਮੰਮੀ ਦੇ ਆਪਦੀ ਡਿਊਟੀ ਦਾ ਵੀ ਅਤੇ ਬਾਕੀ ਫਿਰ ਜਿਵੇਂ ਫਤਿਹ ਨੇ ਜਾਣਾ, ਉਹਦੇ ਪਾਪਾ ਨੇ ਜਾਣਾ ਹੁੰਦਾ, ਫਿਰ ਥੋੜ੍ਹਾ ਜਿਹਾ ਨਾ ਮੈਨੂੰ ਵੀ ਐਂ ਹੋ ਜਾਂਦਾ। ਕੁਛ ਸਵੇਰੇ ਵੇਲੇ ਜਿਵੇਂ ਆਪਾਂ ਹੋਰ ਕੰਮ ਇਕੱਠੇ ਹੋ ਜਾਂਦੇ ਨੇ ਹੈ ਨਾ ਵੀ ਧਾਰ ਧੂਰ ਵੀ ਚੋਣੀ ਹੁੰਦੀ ਆ। ਚਲੋ ਇਹ ਉਂਝ ਤਾਂ ਇਹ ਹੋ ਜਾਂਦਾ ਵੀ ਜਿਵੇਂ ਆਮ ਫਤਿਹ ਦੇ ਪਾਪਾ ਵੀ ਚੋ ਦਿੰਦੇ, ਪਰ ਮੋਰਨਿੰਗ ਟਾਈਮ ਜਿਵੇਂ ਇਹਨਾਂ ਨੇ ਡਿਊਟੀ 'ਤੇ ਜਾਣਾ, ਫਿਰ ਇਹਨਾਂ ਕੋਲ ਵੀ ਨਹੀਂ ਟਾਈਮ ਹੁੰਦਾ ਹੈਗਾ ਅਤੇ ਫਿਰ ਮੈਨੂੰ ਵੀ ਥੋੜ੍ਹਾ ਜਿਹਾ ਹੋ ਜਾਂਦਾ। ਬਾਕੀ ਚਲੋ ਜੀ ਹੈ ਨਾ ਵੀ ਇੱਕ ਦੂਜੇ ਦੀ ਹੈਲਪ ਤਾਂ ਹੋ ਜਾਂਦੀ ਆ। ਫਿਰ ਆਪਾਂ ਉਸ ਤੋਂ ਬਾਅਦ ਮੈਂ ਲੱਗੀ ਸੀਗੀ ਇੱਥੇ ਅਮਰੂਦ ਖਾਣ। ਆਪਣੇ ਨਾ ਜਿਵੇਂ ਮੈਂ ਤੁਹਾਨੂੰ ਦਿਖਾਉਂਦੀ ਸੀ ਉਸ ਦਿਨ ਬੂਟੇ ਲੱਗੇ ਨੇ ਨਾ, ਇੱਕ ਇਹ ਜਿਹੜੇ ਵਿੱਚੋਂ ਲਾਲ ਜਿਹੇ ਹੁੰਦੇ ਨੇ ਅਮਰੂਦ, ਉਹ ਲੱਗੇ ਹੋਏ ਨੇ, ਇੱਕ ਜਿਹੜਾ ਵਾਈਟ ਵਾਲੇ ਨੇ ਵੀ ਚਿੱਟੇ ਹੁੰਦੇ ਨੇ, ਉਹ ਲੱਗੇ ਹੋਏ ਨੇ ਇੱਕ। ਪਰ ਹੁਣ ਸੁਣਿਆ ਜੀ, ਮੈਂ ਤਾਂ ਨਹੀਂ ਚਲੋ ਖੈਰ ਦੇਖੇ ਹੈਗੇ, ਵੀ ਸੁਣਿਆ ਹੀ ਆ ਨਾ, ਕਹਿੰਦੇ ਵੀ ਕਾਲੇ ਅਮਰੂਦ।
ਵੀ ਕਾਫੀ ਵੀ ਉਹ ਮਤਲਬ ਬਾਜ਼ਾਰ ਦੇ ਵਿੱਚ ਵੀ ਵੀ ਆਉਂਦੇ ਨੇ। ਇਹ ਪਤਾ ਨਹੀਂ ਜੀ ਵੀ ਹੈ ਨਾ ਵੀ ਉਹ ਕਿੱਦਾਂ ਦੇ ਨੇ ਜਾਂ ਕਿੱਦਾਂ ਦਾ ਟੇਸਟ ਆ। ਜਿਹੜੀ ਚੀਜ਼ ਚਲੋ ਜੀ ਆਪਾਂ ਤਾਂ ਇਹ ਫਰੋਟੀਆਂ ਜਿਹੀਆਂ ਆਉਂਦੀਆਂ ਨੇ ਹੈ ਨਾ। ਇਹ ਨਾ ਪਹਿਲਾਂ ਅਮਰੂਦ ਇਹਦੀ ਕਟਿੰਗ ਕਰਤੀ ਸੀ, ਜਿਵੇਂ ਤੁਹਾਨੂੰ ਤੁਸੀਂ ਜਿਹੜੇ ਪਿਛਲੇ ਮਤਲਬ ਸ਼ੁਰੂ ਤੋਂ ਸਾਡੇ ਨਾਲ ਨੇ ਉਹਨਾਂ ਦੇਖਣਾ ਵੀ ਮੰਮੀ ਅਤੇ ਡੈਡੀ ਨੇ ਨਾ ਇਹ ਜ਼ਿਆਦਾ ਉੱਚਾ ਹੋ ਗਿਆ ਸੀ, ਉਹਦੇ ਕਰਕੇ ਇਹਨਾਂ ਨੇ ਕਟਿੰਗ ਕਰਤੀ। ਪਰ ਇਸ ਵਾਰ ਨਾ ਇਹਦੀ ਥੋੜ੍ਹੀ ਗਰੋਥ ਰੁਕ ਜੇ ਗਈ। ਇਹਨੂੰ ਨਾ ਅਮਰੂਦ ਪਰ ਲੱਗਦੇ ਬਹੁਤ ਵਧੀਆ ਨੇ, ਮਤਲਬ ਜਿਵੇਂ ਹੁਣ ਆਹ ਤੁਸੀਂ ਦੇਖ ਸਕਦੇ ਹੋ ਨਾ, ਗੁੱਛਿਆਂ ਦੇ ਵਿੱਚ ਲੱਗਦੇ ਨੇ। ਇਸ ਵਾਰ ਪਤਾ ਨਹੀਂ ਮੌਸਮ ਦੀ ਚੇਂਜ ਆ ਵੀ ਉਹਦੇ ਕਰਕੇ, ਪਰ ਨਾ ਇਹਨਾਂ ਦਾ ਸਾਈਜ਼ ਨਹੀਂ ਬਣਿਆ ਹੈਗਾ, ਵੀ ਇਹ ਛੋਟੇ ਛੋਟੇ ਜਿਹੇ ਪੱਕੀ ਜਾਂਦੇ ਨੇ। ਜਿਹੜਾ ਆਹ ਵਾਲਾ ਅਮਰੂਦ ਆ, ਇਹਦੇ ਤਾਂ ਅਮਰੂਦ ਜਾਣੀ ਵਧੀਆ ਹੋ ਜਾਂਦੇ ਨੇ, ਜਿਵੇਂ ਕਈਆਂ ਨੂੰ ਛੋਟੇ ਛੋਟੇ ਅਮਰੂਦ ਲੱਗਦੇ, ਕਈਆਂ ਦੇ ਵੱਡੇ ਹੁੰਦੇ ਨੇ, ਪਰ ਇਹਨੂੰ ਨਹੀਂ ਇਸ ਵਾਰ ਫਲ ਆਇਆ ਹੈਗਾ। ਜਿਵੇਂ ਐਤਕੀ ਨਾ ਬਹੁਤ ਬਹੁਤ ਤਰ੍ਹਾਂ ਦੇ ਜਾਣੀ ਐਵੇਂ ਨੇ ਨਾ, ਜਿਵੇਂ ਸਬਜ਼ੀਆਂ 'ਚ ਵੀ ਇਹ ਹੋਇਆ ਹੈ ਨਾ, ਇਸ ਵਾਰ ਸਬਜ਼ੀਆਂ ਬਹੁਤ ਘੱਟ ਲੱਗੀਆਂ ਨੇ। ਐਵੇਂ ਹੀ ਹੁਣ ਜਾਣੀ ਇਹਨੂੰ ਕੋਈ ਕੋਈ ਫੁੱਲ ਜਿਹਾ ਆਉਂਦਾ ਅਤੇ ਕੋਈ ਕੋਈ ਹੋਈ ਲੱਗੇ ਹੋਏ ਨੇ ਅਮਰੂਦ, ਜਾਣੀ ਬਹੁਤ ਘੱਟ ਨੇ। ਪਰ ਇਹਨੂੰ ਨਾ ਆਮ ਵੈਸੇ ਪਹਿਲਾਂ ਬਹੁਤ ਲੱਗਦੇ ਸੀਗੇ। ਪਤਾ ਨਹੀਂ ਕਈ ਵਾਰੀ ਜਿਵੇਂ ਕੋਈ ਕੋਈ ਸਾਲ ਇੱਦਾਂ ਦਾ ਹੁੰਦਾ ਨਾ ਵੀ ਜਦੋਂ ਫਲ ਥੋੜ੍ਹਾ ਜਿਹਾ ਘੱਟ ਆਉਂਦਾ, ਵੀ ਸ਼ਾਇਦ ਉਸ ਕਰਕੇ। ਇਹ ਮੈਂ ਇੱਕ ਦਿਨ ਬੇਲ ਦੀ ਸੈਟਿੰਗ ਕਰਦੀ ਸੀ, ਹੁਣ ਦੇਖਦੇ ਹਾਂ ਜੀ। ਮੈਨੂੰ ਇਹ ਸੀ, ਮੈਂ ਕਿਹਾ ਵੀ ਇਹ ਥੋੜ੍ਹੀ ਜਿਹੀ ਉੱਚੀ ਚਲੇ ਜਾਵੇ। ਅਪਰਾਜਿਤ ਪਤਾ ਨਹੀਂ ਅਪਰਾਜਿਤਾ ਪਤਾ ਨਹੀਂ ਅਪਰਾਜਿਤ, ਕੁਛ ਇੱਦਾਂ ਇਹਦਾ ਬੇਲ ਦਾ ਨਾਂ। ਬਸ ਮੈਨੂੰ ਇੱਕੋ ਹੀ ਇਹਦਾ ਨਾਂ ਪਤਾ, ਹੋਰ ਤਾਂ ਪਤਾ ਨਹੀਂ ਜੀ ਕੀ ਕਹਿੰਦੇ ਨੇ ਇਹਨੂੰ ਹੈ ਨਾ ਵੀ। ਪਰ ਇਹਦੇ ਨਾ ਫੁੱਲ ਦੀ ਜੇ ਤੁਸੀਂ ਸ਼ੇਪ ਦੇਖੋ, ਜਿਵੇਂ ਸ਼ੰਖ ਹੁੰਦਾ ਉੱਦਾਂ ਬਣੀ ਹੋਈ ਹੁੰਦੀ ਆ। ਬਹੁਤ ਸੋਹਣੇ ਨੇ, ਇੰਨੇ ਡਾਰਕ ਡਾਰਕ ਜਿਹੇ ਬਲੂ ਕਲਰ ਦੇ ਵਿੱਚ ਥੋੜ੍ਹਾ ਜਿਹਾ ਲਾਈਟ ਜਿਹਾ ਕਲਰ ਵਿੱਚ ਕਲੀ ਜਿਹੀ ਹੁੰਦੀ ਆ, ਬਹੁਤ ਸੋਹਣੇ ਲੱਗਦੇ ਨੇ। ਉਸ ਤੋਂ ਬਾਅਦ ਮੇਰਾ ਪੁੱਤਰ ਜੀ ਆ ਗਿਆ ਸੀ ਟਿਊਸ਼ਨ ਤੋਂ, ਅੱਜ ਉਹ ਥੋੜ੍ਹਾ ਜਿਹਾ ਲੇਟ ਸੀ। ਫਿਰ ਉਹਨੂੰ ਲੱਗੀ ਸੀ ਆ ਕੇ ਭੁੱਖ ਵੀ ਮੰਮਾ ਕੁਛ ਖਾਣ ਨੂੰ ਚਾਹੀਦਾ। ਫਿਰ ਮੈਨੂੰ ਯਾਦ ਆ ਗਈ, ਇਹ ਨਾ ਉਹ ਜਿਹੜੀ ਆਪਾਂ ਫਰਾਈ ਕਰਦੇ ਹੁੰਦੇ ਹਾਂ ਜੀ, ਚਿਪਸ ਟਾਈਪ, ਚਿਪਸ ਹੀ ਕਹਿ ਦਿੰਦੇ ਨੇ ਮਤਲਬ। ਇਹ ਹੁੰਦੇ ਤਾਂ ਮੈਨੂੰ ਵੀ ਜਿਵੇਂ ਚੌਲਾਂ ਦਾ ਆਟਾ ਜਿਹਾ ਹੁੰਦਾ, ਉਹਦੇ ਬਣਾਏ ਹੋਏ ਹੁੰਦੇ ਨੇ ਨਮਕ ਪਾ ਕੇ। ਇੱਕ ਦਿਨ ਮੰਮੀ ਗਏ ਸੀਗੇ, ਫਿਰ ਉਹ ਲੈ ਆਏ ਜੀ ਇਹ। ਪਰ ਮੈਨੂੰ ਥੋੜ੍ਹੀ ਜਿਹੀ, ਮੈਂ ਜਾਣੀ ਇਹ ਚੀਜ਼ਾਂ ਘੱਟ ਪਸੰਦ ਕਰਦੀ ਹਾਂ। ਮੈਂ ਨਾ ਖਾ ਕੇ ਵੀ ਬਣਾ ਕੇ ਵੀ ਮਤਲਬ ਦੋਨਾਂ ਚੀਜ਼ਾਂ ਨੂੰ ਰਾਜੀ ਨਹੀਂ ਹੈਗੀ ਇਹ ਇਹਨੂੰ, ਪਰ ਸਾਡੀ ਬਾਕੀ ਸਾਰੀ ਫੈਮਿਲੀ ਨੂੰ ਜਾਣੀ ਵਧੀਆ ਲੱਗਦੇ ਨੇ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਚਲ ਪਏ ਨੇ ਹੈ ਨਾ, ਵੀ ਫਤਿਹ ਨੂੰ ਥੋੜ੍ਹੇ ਜਿਹੇ ਵੀ ਇਹੀ ਫਰਾਈ ਕਰ ਦਿੰਦੀ ਹਾਂ। ਤਾਂ ਕਰਕੇ ਬਸ ਥੋੜ੍ਹੇ ਜਿਹੇ ਮੈਂ ਬਣਾਏ ਸੀ ਉਹਦੇ ਕਰਕੇ, ਮੈਂ ਕਿਹਾ ਵੀ ਜ਼ਿਆਦਾ ਨਹੀਂ ਬਣਾਉਂਦੀ ਹੈਗੀ। ਪਰ ਮੈਨੂੰ ਇਹ ਹੁੰਦਾ ਵੀ ਇਹਨਾਂ ਨਾਲੋਂ ਜਿਵੇਂ ਆਪਾਂ ਪੋਪਕੋਰਨ ਵਗੈਰਾ ਬਣਾਉਂਦੇ ਹਾਂ ਨਾ, ਵੀ ਉਹ ਥੋੜ੍ਹੇ ਜਿਹੇ ਚਲੋ ਠੀਕ ਨੇ। ਇਹਨਾਂ ਦਾ ਇਹ ਹੋ ਜਾਂਦਾ ਨਾ ਵੀ ਪਤਾ ਨਹੀਂ ਮਤਲਬ ਕਿਹੋ ਜਿਹੀ ਜਗ੍ਹਾ ਬਣਦੇ ਨੇ ਜਾਂ ਕਿਵੇਂ ਵੀ ਉਹ ਸਾਰਾ ਕੁਛ ਹਿਸਾਬ ਕਿਤਾਬ ਜਿਹਾ ਵੀ। ਚਲੋ ਪੋਪਕੋਰਨ ਦਾ ਤਾਂ ਇਹ ਹੋ ਜਾਂਦਾ ਵੀ ਉਹਨਾਂ ਦਾ ਬਣਨ ਬਣਾਉਣ ਵਾਲਾ ਨਹੀਂ ਕੋਈ, ਉੱਦਾਂ ਹੀ ਚਲੋ ਹੈ ਨਾ, ਉਹ ਤਾਂ ਪੈਕ ਹੋ ਕੇ ਹੀ ਆ ਜਾਣੇ ਹੁੰਦੇ ਨੇ।
ਵੀ ਇਹ ਹੋ ਜਾਂਦਾ। ਬਾਕੀ ਜੀ ਚਲੋ ਹਰ ਇੱਕ ਦੀ ਆਪਦਾ ਆਪਦਾ ਟੇਸਟ ਨਾ, ਆਪਦੀ ਆਪਦੀ ਥੋੜ੍ਹਾ ਜਿਹਾ ਹੋ ਜਾਂਦਾ। ਆਪਾਂ ਚਲੋ ਹੈ ਨਾ, ਜਿਵੇਂ ਹੁਣ ਮੰਮੀ ਲੈ ਆਉਂਦੇ, ਚੱਲ ਆਪਾਂ ਇਹ ਵੀ ਨਹੀਂ ਕਹਿੰਦੇ ਹੈਗੇ, ਪਰ ਇਹਦੇ ਪਾਪਾ ਨੂੰ ਜਾਣੀ ਜ਼ਿਆਦਾ ਵਧੀਆ ਲੱਗਦੇ ਨੇ, ਵੀ ਜਿਵੇਂ ਮੰਮੀ ਵੀ ਖਾ ਲੈਂਦੇ ਨੇ, ਫਤਿਹ ਦੇ ਪਾਪਾ ਵੀ ਖਾ ਲੈਂਦੇ ਨੇ। ਤੁਸੀਂ ਕਹੋਗੇ ਵੀ ਕਿਚਨ ਦੇ ਵਿੱਚ ਹੀ ਖੜ੍ਹੇ ਨਾ, ਪਰ ਹੁਣ ਕਾਫੀ ਹਨੇਰਾ ਹੋ ਗਿਆ ਸੀ, ਸੱਤ ਸਵਾ ਕੁ ਸੱਤ ਹੋ ਗਏ ਸੀਗੇ। ਅੱਜ ਥੋੜ੍ਹਾ ਮੌਸਮ ਵੀ ਹੈਗਾ ਸੀ ਫਰਕ, ਜਿਵੇਂ ਬੱਦਲ ਜਿਹੇ ਹੋਏ ਹੁੰਦੇ ਨੇ। ਮੈਂ ਨਾ ਬਣਾਉਣ ਲੱਗੀ ਸੀ ਸਬਜ਼ੀ, ਮੈਂ ਕਿਹਾ ਵੀ ਚੱਲ ਬਾਹਰ ਬੇਲ ਨੂੰ ਨਾ ਇੱਕ ਘੀਆ ਲੱਗਿਆ ਹੋਇਆ ਸੀਗਾ ਛੋਟਾ ਜਿਹਾ, ਪਰ ਉਹ ਇਹ ਸੀਗਾ ਵੀ ਜਿਵੇਂ ਦਾਲ ਦੇ ਵਿੱਚ ਪਾਉਂਦੇ ਹਾਂ ਨਾ, ਫਿਰ ਫਤਿਹ ਨਹੀਂ ਖਾਂਦਾ ਹੈਗਾ ਉਹ ਦਾਲ। ਸਬਜ਼ੀ ਜੋਗੇ ਤਾਂ ਫਿਰ ਹੈ ਨਹੀਂ ਸੀ ਵੀ, ਕਿਉਂਕਿ ਇੱਕੇ ਸੀ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ। ਮੈਨੂੰ ਇਹ ਸੀ, ਮੈਂ ਕਿਹਾ ਵੀ ਚਲ ਮੈਂ ਕੋਫਤੇ ਬਣਾਉਂਦੀ ਹਾਂ, ਵੀ ਕੋਫਤਿਆਂ ਦੀ ਅੱਜ ਸਬਜ਼ੀ ਬਣਾਉਂਦੇ ਹਾਂ, ਵੀ ਹੁਣ ਬਣਾਈ ਵੀ ਨਹੀਂ ਹੈਗੀ ਕਦੇ, ਕਾਫੀ ਦੇਰ ਹੋ ਗਈ ਬਣਾਈ ਨੂੰ ਜੀ। ਪਰ ਉਦੋਂ ਤੱਕ ਫਿਰ ਇਹ ਹੋ ਗਿਆ, ਕਹਿੰਦਾ ਮੰਮਾ ਤੁਸੀਂ ਪਕੌੜੇ ਬਣਾ ਲਓ। ਮੈਂ ਕਿਹਾ ਵੀ ਚੱਲ ਠੀਕ ਆ, ਵੀ ਫਿਰ ਉਹ ਦੇ ਲੈਂਦੇ ਹਾਂ। ਬਸ ਜੀ ਫਿਰ ਮੇਰੇ ਕੋਲ ਕੋਈ ਹੋਰ ਤਾਂ ਕੁਛ ਹੈ ਨਹੀਂ ਸੀਗਾ, ਮੈਂ ਵਿੱਚ ਪਿਆਜ਼ ਕਟਿੰਗ ਕਰਤੇ, ਵਿੱਚ ਆਲੂ ਪਾ ਲਏ ਸੀ, ਬਸ ਜੋ ਚੀਜ਼ ਅਵੇਲੇਬਲ ਹੈਗੀ ਆ ਜੀ ਆਪਾਂ ਹੈ ਨਾ, ਫਿਰ ਉਹਦੇ ਹੀ ਪਕੌੜੇ ਬਣਾ ਲਏ ਸੀ। ਮੈਂ ਕਿਹਾ ਵੀ ਚਲੋ ਵਿੱਚ ਹੀ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਘੀਆ ਹੈਗਾ ਹੈ ਨਾ, ਵੀ ਉਹ ਕੀਤਾ ਹੋਇਆ ਸੀ ਉਹਦੇ ਕੋਫਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਬਣਾਉਣੇ ਸੀ, ਪਰ ਮੈਂ ਵਿੱਚ ਉਹਦੇ ਮਿਕਸ ਕਰਕੇ ਆਪਾਂ ਬਣਾ ਲਏ ਸੀ ਫਿਰ ਪਕੌੜੇ। ਪਰ ਫਤਿਹ ਦੇ ਪਾਪਾ ਨੇ ਤਾਂ ਖਾਧੇ ਨਹੀਂ ਸੀ, ਉਹਨਾਂ ਨੇ ਤਾਂ ਰੋਟੀ ਖਾਧੀ ਸੀ, ਸਬਜ਼ੀ ਪਈ ਸੀ ਮੇਰੇ ਕੋਲ, ਰੋਟੀ ਫਿਰ ਮੈਂ ਬਣਾ ਤੀ ਸੀ ਉਹਨਾਂ ਨੂੰ। ਮੈਂ ਕਿਹਾ ਵੀ ਚਲੋ ਵੀ ਜਿਹਨੇ ਨਹੀਂ ਖਾਣੀ ਹੈ ਨਾ, ਫਿਰ ਹੁਣ ਆਪਾਂ ਥੋੜ੍ਹਾ ਕਰਨੇ ਆ। ਮੈਂ, ਫਤਿਹ ਨੇ ਅਤੇ ਡੈਡ ਜੀ ਨੇ, ਬਸ ਅਸੀਂ ਉਹ ਤਿੰਨਾਂ ਨੇ ਖਾਧੇ ਸੀ। ਅਤੇ ਮੈਂ ਕਿਹਾ ਵੀ ਨਾਲ ਜਿਹਨੇ ਚਾਹ ਪੀਣੀ ਆ ਜਾਂ ਚਾਹ ਪੀ ਲਓ, ਜੇ ਨਹੀਂ ਦੁੱਧ ਪੀਣਾ ਤਾਂ ਦੁੱਧ, ਪਰ ਅਸੀਂ ਤਾਂ ਜੀ ਦੁੱਧ ਨਾਲ ਖਾ ਲਏ ਸੀ। ਪਰ ਮੈਨੂੰ ਨਹੀਂ ਪਤਾ ਵੀ ਇਹ ਹੋਰ ਵੀ ਕਿਸੇ ਨੂੰ ਪਤਾ ਜਾਂ ਨਹੀਂ, ਮੈਨੂੰ ਤਾਂ ਜਣੀ ਸੁਣਿਆ ਕਹਿੰਦੇ ਵੀ ਇਹਦੇ ਨਾਲ ਦੁੱਧ ਨਹੀਂ, ਵੀ ਪਕੌੜਿਆਂ ਦੇ ਨਾਲ ਦੁੱਧ ਨਹੀਂ ਪੀਣਾ ਚਾਹੀਦਾ ਹੈ ਨਾ, ਵੀ ਸ਼ਾਇਦ ਪਿੰਪਲਸ ਹੋ ਜਾਂਦੇ ਜਾਂ ਐਂ ਹੈ ਨਾ ਵੀ। ਪਰ ਮੈਨੂੰ ਫਤਿਹ ਦੀ ਨਾ ਇੱਕ ਟੀਚਰ ਹੁੰਦੇ ਸੀ, ਉਹ ਕਹਿੰਦੇ ਹੁੰਦੇ ਸੀ ਇਹਨਾਂ ਨੂੰ, ਪਤਾ ਨਹੀਂ ਜੀ ਚਲੋ ਉਹਨਾਂ ਨੇ ਸੁਣਿਆ ਹੋਊ ਕਿਤੋਂ ਹੈ ਨਾ, ਮੈਂ ਤਾਂ ਨਹੀਂ ਸੁਣਿਆ ਹੈਗਾ, ਕਿਉਂਕਿ ਆਪਾਂ ਤਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਪਕੌੜਿਆਂ ਨਾਲ ਚਾਹ ਕੌਫੀ ਹੈ ਨਾ ਉਹ ਚੀਜ਼ਾਂ ਲੈਂਦੇ ਹਾਂ, ਤਾਂ ਕਰਕੇ ਸੀ। ਬਸ ਜੀ ਆਪਾਂ ਬਣਾ ਕੇ ਕਰਕੇ ਕੰਮ ਕਾਰ ਕਰਕੇ ਆਪਾਂ ਹੁਣ ਲੱਗੇ ਸੀ ਆ, ਮੈਂ ਲੱਗੀ ਸੀ ਇੱਥੇ ਖਾਣ, ਨਾਲ ਮੈਂ ਲੱਗੀ ਸੀ ਆਪਦਾ ਮਨੋਰੰਜਨ ਕਰਨ। ਮੈਂ ਨਾ ਗਾਣੇ ਸੁਣ ਰਹੀ ਸੀਗੀ, ਗਾਣਾ ਕਿਹਦਾ ਸੁਣਦੀ ਸੀ, ਖਾਨ ਭੈਣੀ ਵਾਲਾ, ਜਿਵੇਂ ਇਹਦੇ ਅਤੇ ਗੁਲਾਬ ਸਿੱਧੂ ਦੇ ਹੈ ਨਾ, ਐਵੇਂ ਬਸ ਥੋੜ੍ਹੇ ਜਿਹੇ ਦੋ ਚਾਰ ਕੁ ਨੇ ਜਿਨ੍ਹਾਂ ਦੇ ਮਤਲਬ ਮੈਨੂੰ ਗਾਣੇ ਵਧੀਆ ਲੱਗਦੇ ਨੇ। ਚਲੋ ਐਂ ਹੁੰਦਾ ਬਾਕੀ ਜਿਹਦਾ ਵਧੀਆ ਲੱਗਿਆ ਨਾ, ਚਲੋ ਉਹ ਹੋ ਜਾਂਦਾ। ਪਰ ਜੀ ਬਸ ਜੀ ਹੁਣ ਆਪਾਂ ਖਾ ਪੀ ਕੇ ਫਿਰ ਕਰਕੇ ਆਉਂਦੀ ਹਾਂ ਕਿਚਨ ਦੇ ਜਿਹੜੇ ਰਹਿੰਦੇ ਨੇ ਕੰਮ। ਉਹ ਮੰਮੀ ਨੂੰ ਨਹੀਂ ਸੀ ਪਤਾ ਵੀ ਪਕੌੜੇ ਬਣਾਏ ਨੇ, ਨਾਲੇ ਨਾ ਵੀਡੀਓ ਦੇਖਣਗੇ, ਨਾਲੇ ਨਾ ਵੀ ਗਾਲਾਂ ਕੱਢਣਗੇ ਵੀ ਮੇਰੇ ਮਗਰੋਂ ਬਣਾ ਕੇ ਪਕੌੜੇ ਖਾ ਰਹੇ ਨੇ, ਵੀ ਮੈਂ ਤੁਹਾਨੂੰ ਪਾਬੰਦੀਆਂ ਲਗਾਈਆਂ ਨੇ ਨਾ। ਬਸ ਜੀ ਆਪਦੇ ਆ ਨਾ, ਵੈਸੇ ਹੀ ਚਲੋ ਇਹ ਹੋ ਜਾਂਦਾ ਵੀ ਸਾਰਿਆਂ ਦੀ ਹੈ ਨਾ ਮਨ ਬਣ ਗਿਆ ਵੀ ਪਕੌੜੇ ਖਾਣੇ, ਤਾਂ ਕਰਕੇ ਫਿਰ ਬਣਾ ਲਏ ਜੀ। ਹੁਣ ਮੰਮੀ ਨੂੰ ਵੀ ਪਤਾ ਲੱਗ ਜੂ ਵੀ ਮੇਰੇ ਮਗਰੋਂ ਨਾ ਪਕੌੜੇ ਬਣਾ ਬਣਾ ਖਾਂਦੇ ਨੇ। ਬਸ ਜੀ ਹੁਣ ਆਪਾਂ ਕਰਦੇ ਹਾਂ blog the end. Okay bye, take care, love you all members. ਆਪਣੇ ਨਾ ਜੀ ਜਿਵੇਂ ਮਤਲਬ ਵਿਊਜ਼ ਵੱਧਦੇ ਨੇ, ਸਬਸਕ੍ਰਾਈਬਰ ਵੱਧਦੇ ਨੇ, ਉੱਦਾਂ ਵਿਊਜ਼ ਨਹੀਂ ਵੱਧਦੇ, ਪਲੀਜ਼ ਹੈਲਪ।